ਅਰਬੀ ਘੋੜਿਆਂ ਦੀ ਗਿਣਤੀ ਵੱਧ ਰਹੀ ਹੈ, ਦੇਸੀ ਖੱਚਰਾਂ ਦੀ ਗਿਣਤੀ ਘਟ ਰਹੀ। ਜਿਹੜਾ ਚੰਗਾ ਸਮਾਨ ਹੈ ਉਹ ਸਾਡੇ ਕੋਲ, ਫੁਟਕਲ ਮਾਲ ਬਾਹਰ ਜਾ ਰਿਹਾ। ਜੇ ਪ੍ਰਨੀਤ ਕੌਰ ਜੀ, ਤੁਸੀਂ ਤੁਹਾਡਾ ਘਰ ਦਾ ਦੋ ਸਾਲ ਪਹਿਲੇ ਛੱਡ ਗਿਆ ਸੀ। ਹਿੰਦੁਸਤਾਨ ਦੀਆਂ ਪਰੰਪਰਾਵਾਂ ਮੁਤਾਬਕ ਹਮੇਸ਼ਾ ਜਿਹੜੀ ਘਰ ਦੀ ਹੁੰਦੀ ਉਹ ਘਰ ਦੇ ਦੇ ਪਿੱਛੇ ਜਾਂਦੀ, ਤੇ ਤੁਸੀਂ ਦੋ ਸਾਲ ਲਗਾਤਾਰ ਕੰਪੇਨਿੰਗ ਕਰਦੇ ਰਹੇ, ਬਟ ਤਨਖਾਹ ਕਿਉਂਕਿ ਰਹਿ ਕਿਤੇ ਮਹੀਨੇ ਤਨਖਾਹ ਨਾ ਰਹਿ ਜੇ ਤੁਹਾਡੀ। ਦੋ ਸਾਲ ਤੁਸੀਂ ਕਾਂਗਰਸ 'ਚ ਰਹੇ ਤੇ ਅਖੀਰ ਤੇ ਅਖੀਰਲੀ ਤਨਖਾਹ ਲੈ ਕੇ ਫਿਰ ਗਏ ਨੇ। ਤਿੰਨ ਟਰਮਾਂ ਇਸ ਨਖਿੱਧ ਐਮਪੀ ਨੂੰ ਮੌਕਾ ਦਿੱਤਾ ਸਾਹਿਬ ਬੇਅੰਤ ਸਿੰਘ ਦੇ ਘਰ। ਇਹਦੇ ਛੋਟੇ ਭਰਾ ਨੂੰ ਡੀਐਸਪੀ ਭਰਤੀ ਕੀਤਾ। ਹੁਣ ਇਸ ਤੋਂ ਵੱਧ ਦੱਸ ਦਿਓ ਹੋਰ ਕਾਂਗਰਸ ਇਹਨਾਂ ਵਾਸਤੇ ਕੀ ਕਰ ਸਕਦੀ ਹੈ? ਅਰਬੀ ਘੋੜਿਆਂ ਦੀ ਗਿਣਤੀ ਵੱਧ ਰਹੀ ਹੈ, ਦੇਸੀ ਖੱਚਰਾਂ ਦੀ ਗਿਣਤੀ ਘਟ ਰਹੀ ਹੈ। ਜਿਹੜਾ ਚੰਗਾ ਸਮਾਨ ਹੈ ਉਹ ਸਾਡੇ ਕੋਲ, ਫੁਟਕਲ ਮਾਲ ਬਾਹਰ ਜਾ ਰਿਹਾ। ਜਿਹੜੇ ਬੰਦੇ ਆਈਡੀਓਲੋਜੀ ਨਾਲ ਕਮਿਟਡ ਨਹੀਂ ਨੇ, ਜਿਨ੍ਹਾਂ ਦੀ ਆਈਡੀਓਲੋਜੀ ਹੈ ਕਿ ਸਿਕਿਉਰਿਟੀ ਰੱਖਣੀ, ਜਿਨ੍ਹਾਂ ਨੇ ਆਪਣੀ ਜ਼ਮੀਰ ਵੇਚੀ ਹੈ। ਮੈਂ ਤੁਸੀਂ ਬਿੱਟੂ ਨਾਲ ਹੀ ਗੱਲ ਕਰ ਲਈ ਹੈ, ਸਰਦਾਰ ਮਹਿਰੂਮ ਸਾਹਿਬ ਬੇਅੰਤ ਸਿੰਘ ਦਾ ਪੋਤਰਾ ਹੋਏ। ਸਾਹਿਬ ਬੇਅੰਤ ਸਿੰਘ ਜੀ ਦੇ ਦਾਨ ਤੋਂ ਬਾਅਦ ਇਹਨਾਂ ਦੀ ਦਾਦੀ ਜੀ ਨੂੰ ਕਾਂਗਰਸ ਨੇ ਪਾਰਲੀਮੈਂਟ ਦੀ ਟਿਕਟ ਲੁਧਿਆਣੇ ਤੋਂ ਦਿੱਤੀ। ਇਹਨਾਂ ਦੇ ਸੱਕੇ ਤਾਇਆ ਜੀ ਨੂੰ ਕੈਬਨਿਟ 'ਚ ਮੰਤਰੀ ਰੱਖਿਆ, ਇਹਨਾਂ ਦੀ ਭੂਆ ਨੂੰ ਕੈਬਨਿਟ ਦੇ ਵਿੱਚ ਮੰਤਰੀ ਰੱਖਿਆ, ਇਹਨਾਂ ਦੇ ਚਚੇਰੇ ਭਰਾਊ ਨੂੰ ਭਰਾ ਨੂੰ ਸਾ ਗੁਰਕੀਰਤ ਸਿੰਘ ਹੁਣ ਵੀ ਮਿਨਿਸਟਰ ਰੱਖਿਆ। ਤਿੰਨ ਟਰਮਾਂ ਇਸ ਨਖਿੱਧ ਐਮਪੀ ਨੂੰ ਮੌਕਾ ਦਿੱਤਾ ਸਾਹਿਬ ਬੇਅੰਤ ਸਿੰਘ ਦੇ ਘਰ। ਇਹਦੇ ਛੋਟੇ ਭਰਾ ਨੂੰ ਡੀਐਸਪੀ ਭਰਤੀ ਕੀਤਾ। ਹੁਣ ਇਸ ਤੋਂ ਵੱਧ ਦੱਸ ਦਿਓ ਹੋਰ ਕਾਂਗਰਸ ਇਹਨਾਂ ਵਾਸਤੇ ਕੀ ਕਰ ਸਕਦੀ ਹੈ? ਜੇ ਇਸ ਕਿਸਮ ਦੇ ਗਦਾਰ ਜਿਹੜੇ ਨੇ ਆਪਣੀ ਮਾਂ ਦੀ ਪਿੱਠ ਛੁਰਾ ਮਾਰ ਕੇ ਜਾਂਦੇ ਨੇ, ਤਾਂ ਮੈਂ ਸਮਝਦਾ ਇਹੋ ਜਿਹਾ ਗੰਦ ਕਾਂਗਰਸ ਚੋਂ ਜਿਹੜਾ ਨਿਕਲ ਰਿਹਾ, ਜਿਨ੍ਹਾਂ ਦੀ ਕਮਿਟਮੈਂਟ ਨਿਰੀ ਤਾਕਤ ਦੇ ਨਾਲ, ਜਿਨ੍ਹਾਂ ਦੀ ਕਮਿਟਮੈਂਟ ਮੈਂ ਅਕਸਰ ਸੁਣਨਾ ਮੇਰੀ ਸੀਟ ਖੋਹ ਲਈ, ਉਹ ਸੀਟ ਤੇ ਜਮਾਤਾਂ ਦੀ ਹੁੰਦੀ, ਪਾਰਟੀਆਂ ਦੀ ਹੁੰਦੀ ਹੈ, ਇਹ ਤੁਹਾਡੀ ਕੋਈ ਜੱਦੀ ਜਾਇਦਾਦ ਥੋੜਾ। ਤੁਸੀਂ ਕਹਿੰਦੇ ਮੇਰੀ ਸੀਟ ਖੋਹ ਲਈ, ਫਿਰ ਇਹ ਤੇ ਕਾਂਗਰਸ ਨੇ ਫੈਸਲਾ ਕਰਨਾ। ਤੋ ਇਸ ਗੱਲ ਕਾਰਨ ਜਿਨ੍ਹਾਂ ਦੀ ਆਈਡੀਓਲੋਜੀ ਦੇਸ਼ ਨੂੰ ਬਚਾਉਣ ਦੀ, ਜਿਨ੍ਹਾਂ ਦੀ ਆਈਡੀਓਲੋਜੀ ਪੰਜਾਬ ਪਿੱਛੇ ਲੜਾਈ ਲੜਨ ਦੀ, ਉਹ ਤੇ ਰਹਿਣਗੇ ਕਾਂਗਰਸ 'ਚ। ਜਿਨ੍ਹਾਂ ਨੇ ਸੌਦੇ ਕਰਨੇ ਨੇ, ਤੇ ਮੈਂ ਤੁਹਾਨੂੰ ਇੱਥੇ ਹੀ ਸਵਾਲ ਪੁੱਛਣਾ ਚਾਹੁੰਦਾ, ਦਲਵੀਰ ਸਿੰਘ ਗੋਲਡੀ ਇੱਕ ਨੌਜਵਾਨ ਹੈ, ਯੂਨੀਵਰਸਿਟੀ 'ਚ ਉੱਠਿਆ, ਕੋਈ ਪੋਲੀਟੀਕਲ ਬੈਕਗਰਾਉਂਡ ਨਹੀਂ ਸੀ। ਕਾਂਗਰਸ ਨੇ ਦੋ ਵਾਰ ਉਹਨੂੰ ਐਮਐਲਏ ਦੀ ਟਿਕਟ ਦਿੱਤੀ, ਐਮਐਲਏ ਬਣਾਇਆ। ਕੀ ਇਹ ਕਾਂਗਰਸ ਦਾ ਕਸੂਰ ਹੈ ਜੀ?
ਐਤਕੀ ਜੇ ਐਮਪੀ ਦੀ ਸੀਟ ਨਹੀਂ ਦਿੱਤੀ, ਇਹ ਕਾਂਗਰਸ ਦਾ ਫੈਸਲਾ ਸੀ ਕਿ Bhagwant Mann ਦੇ ਖਿਲਾਫ ਇਸ ਕਿਸਮ ਦਾ ਕੈਂਡੀਡੇਟ ਉਤਾਰੋ ਸੋ that Punjab 'ਚ ਇੱਕ ਮੈਸੇਜ ਆਏ ਕਿ ਕਾਂਗਰਸ ਸੀਰੀਅਸ ਹੈ ਆਪ ਨਾਲ ਲੜਾਈ ਲੜਨ ਵਾਸਤੇ। ਦਸ ਦਿਨ ਲਗਾਤਾਰ ਦਲਵੀਰ ਗੋਲਡੀ ਸਾਹਿਬ ਕਾਂਗਰਸ ਦੀ ਕੰਪੇਨ ਦੇ ਵਿੱਚ, ਆਗਾਜ਼ ਵੀ ਸਾ ਸੁਖਪਾਲ ਸਿੰਘ ਖਹਿਰੇ ਦੀ ਕੰਪੇਨ ਦਾ ਗੋਲਡੀ ਸਾਹਿਬ ਦੇ ਘਰੋਂ ਹੋਇਆ। ਦਸ ਦਿਨ ਪੂਰਾ ਚੱਲਣ ਤੋਂ ਬਾਅਦ ਹੁਣ ਇੱਕੋ ਦਮ ਕਿਹੜਾ ਨਵਾਂ ਰਸਤਾ ਲੱਭਾ ਜੀ? ਰਸਤਾ ਇਹ ਹੈ, ਭਗਵੰਤ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਹੈ। ਸਰਕਾਰਾਂ ਦੇ ਵਿੱਚ ਦੇਣ ਨੂੰ ਬੜਾ ਕੁਝ ਹੁੰਦਾ। ਜਿਹੜੇ ਲੋਕ ਦਿਆਨਤਦਾਰ ਨੇ, ਕਿਸੇ ਆਈਡੀਓਲੋਜੀ ਤੇ ਖਲੋਤੇ ਨੇ, ਉਹ ਕਦੀ ਸੌਦੇ ਨਹੀਂ ਕਰਦੇ। ਕਮਜ਼ੋਰ ਬੰਦੇ ਮੌਕੇ ਸਿਰ ਸੌਦੇ ਕਰਦੇ ਨੇ। ਇਹ ਵੀ ਸੌਦਾ ਤੁਹਾਡੇ ਸਾਹਮਣੇ ਬਾਹਰ ਆ ਜਾਣਾ। ਜੋ ਮੈਨੂੰ ਪਤਾ ਲੱਗਾ, ਇਹਨੂੰ ਇਹ ਆਫਰ ਕੀਤੀ ਗਈ ਹੈ ਕਿ ਤੂੰ ਮੀਤ ਹੇਅਰ ਦੀ ਮਦਦ ਕਰ, ਇਹ ਜਿੱਤ ਜਾਏਗਾ ਤੇ ਤੈਨੂੰ ਬਰਨਾਲੇ ਤੋਂ ਇਹਦੀ ਜਗ੍ਹਾ ਤੇ ਐਮਐਲਏ ਖੜਾ ਕਰਾਂਗੇ, ਤੈਨੂੰ ਸਪੋਰਟਸ ਮਿਨਿਸਟਰ ਬਣਾਵਾਂਗੇ। ਇਹ ਵੀ ਗੱਲ ਤੁਹਾਡੇ ਸਾਹਮਣੇ ਨੰਗੀ ਹੋ ਕੇ ਬਾਹਰ ਆ ਜਾਏਗੀ। ਅਜੇ ਤੇ ਇਹ ਗੱਲ ਕਹਿ ਰਿਹਾ ਕਿ ਮੈਂ ਜੇ ਪਾਰਟੀ ਛੱਡੀਏ, ਜੇ ਜਾਣਾ ਕਿਤੇ ਨਹੀਂ। ਜੇ ਜਾਣਾ ਹੀ ਕਿਤੇ ਨਹੀਂ ਸੀ ਤੇ ਪਾਰਟੀ ਕਿਹੜੀ ਗੱਲੋਂ ਛੱਡੀ? ਪਾਰਟੀ ਦਾ ਕਸੂਰ ਦੱਸੋ ਕੀ ਹੈ ਜੀ? ਤੋ ਆ ਬਾਕੀਆਂ ਦਾ ਵੀ ਤੁਸੀਂ ਨਾਂ ਲਿਆ, ਤੁਸੀਂ ਕੈਪਟਨ ਦੀ ਗੱਲ ਕਰੀ ਜਾਂਦੇ, ਜਿਹਨੂੰ ਦਸ ਦਸ ਸਾਲ ਲਗਾਤਾਰ ਮੁੱਖ ਮੰਤਰੀ ਰੱਖਿਆ ਹੋਇਆ। ਤੇ ਪ੍ਰਨੀਤ ਕੌਰ ਜੀ, ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਮੈਂ ਬੜੀ ਉਹਨਾਂ ਦੀ ਇੱਜ਼ਤ ਕਰਨਾ, ਮਾਣ ਕਰਨਾ, ਮੇਰੇ ਨਾਲ ਰਹੇ, ਮੇਰੇ ਕੁਲੀਗ ਰਹੇ ਨੇ। ਕੌਰ ਜੀ ਨੂੰ ਮੈਂ ਪੁੱਛਣਾ ਚਾਹੁੰਦਾ, ਪ੍ਰਨੀਤ ਕੌਰ ਜੀ, ਕਾਂਗਰਸ ਨੇ ਤੁਹਾਨੂੰ ਦੋ ਸਾਲ ਸਸਪੈਂਡਡ ਰੱਖਿਆ ਕੈਪਟਨ ਦੇ ਜਾਣ ਤੋਂ ਬਾਅਦ। ਇਹਨਾਂ ਦੀ ਮੈਂ ਇੱਕੋ ਦਮ ਤੁਹਾਨੂੰ ਇਹਨਾਂ ਦੀ ਆਈਡੀਓਲੋਜੀ ਦੀ ਗੱਲ ਕਰਨਾ। ਅਸੈਂਬਲੀ ਦੀਆਂ ਇਲੈਕਸ਼ਨਾਂ ਸੀ ਤੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਜੀ ਆਏ ਸੀ, ਉਹਨਾਂ ਦੀ ਜੀਪ ਤੇ ਪ੍ਰਨੀਤ ਕੌਰ ਜੀ ਚੜ੍ਹ ਕੇ ਕੰਪੇਨਿੰਗ ਕਰਦੇ ਰਹੇ ਪ੍ਰਨੀਤ ਕੌਰ। ਤੇ ਜੇ ਪ੍ਰਨੀਤ ਕੌਰ ਜੀ ਤੁਸੀਂ, ਤੁਹਾਡਾ ਘਰ ਦਾ ਦੋ ਸਾਲ ਪਹਿਲੇ ਛੱਡ ਗਿਆ ਸੀ, ਹਿੰਦੁਸਤਾਨ ਦੀਆਂ ਪਰੰਪਰਾਵਾਂ ਮੁਤਾਬਕ ਹਮੇਸ਼ਾ ਜਿਹੜੀ ਘਰ ਦੀ ਹੁੰਦੀ ਉਹ ਘਰ ਦੇ ਦੇ ਪਿੱਛੇ ਜਾਂਦੀ, ਤੇ ਤੁਸੀਂ ਦੋ ਸਾਲ ਲਗਾਤਾਰ ਕੰਪੇਨਿੰਗ ਕਰਦੇ ਰਹੇ, ਬਟ ਤਨਖਾਹ ਕਿਉਂਕਿ ਰਹਿ ਕਿਤੇ ਮਹੀਨੇ ਤਨਖਾਹ ਨਾ ਰਹਿ ਜੇ ਤੁਹਾਡੀ, ਦੋ ਸਾਲ ਤੁਸੀਂ ਕਾਂਗਰਸ 'ਚ ਰਹੇ ਤੇ ਅਖੀਰ ਤੇ ਅਖੀਰਲੀ ਤਨਖਾਹ ਲੈ ਕੇ ਫਿਰ ਗਏ ਨੇ। ਤੁਸੀਂ ਸਮਝਦੇ ਹੋ ਕਿ ਇਹਨਾਂ ਇਸ ਕਿਸਮ ਦੇ ਬੇਅਸੂਲੀ ਸਿਆਸਤਦਾਨਾਂ ਨੂੰ ਹੁਣ ਵੋਟ ਪਏਗੀ? ਅੱਜ ਤੁਸੀਂ ਵੇਖੋ, ਜਿਸ ਪਿੰਡ 'ਚ ਜਾਂਦੇ ਨੇ, ਡਾਂਗਾ ਲੈ ਕੇ ਬੰਦੇ ਬਾਹਰ ਖਲੋਤੇ ਨੇ। ਕਿਤੇ ਕੰਪੇਨਿੰਗ ਵੇਖੋ, ਇੱਕ ਉਹ ਰਾਜ ਘਰਾਨਾ ਜਿਹਨੇ ਸ਼ਹਿਰ ਪਟਿਆਲੇ ਦਾ ਵਸਾਇਆ ਹੋਇਆ, ਜਿਹਨੂੰ ਰਾਜ ਕਰਦਿਆਂ ਨੂੰ ਸਵਾ ਦੋ ਸੌ ਸਾਲ ਹੋ ਗਿਆ, ਅੱਜ ਉਸੇ ਰਿਆਸਤੀ ਲੋਕਾਂ ਦਾ ਇਹ ਹਾਲ ਹੈ ਕਿ ਜਿਹੜਾ ਵੋਟਰ ਇੱਥੋਂ ਦਾ, ਉਹਨਾਂ ਨੇ ਬਕਾਇਦਾ ਤੌਰ ਫੈਸਲਾ ਕਰ ਲਿਆ ਕਿ ਜੇ ਤੁਸੀਂ ਉਹਨਾਂ ਦੇ ਰਾਈਟ ਨੂੰ, ਆਪਣੇ ਸੂਬੇ ਦੇ ਰਾਈਟ ਨੂੰ ਪ੍ਰੋਟੈਕਟ ਕਰਨ ਵਾਸਤੇ ਤੇ ਪਟਿਆਲੇ ਦੇ ਰਾਈਟਸ ਨੂੰ ਪ੍ਰੋਟੈਕਟ ਕਰਨ ਵਾਸਤੇ ਕੰਮ ਕਰਨ ਨੂੰ ਤੁਸੀਂ ਤਿਆਰ ਨਹੀਂ, ਤੇ ਅਸੀਂ ਤੁਹਾਨੂੰ ਸਪੋਰਟ ਕਰਨ ਵਾਸਤੇ ਤਿਆਰ।
ਪਰ ਪ੍ਰਨੀਤ ਕੌਰ ਵਾਰ-ਵਾਰ ਕਹਿ ਰਹੇ ਨੇ ਹਰ ਜਗ੍ਹਾ ਤੇ ਚੋਣ ਪ੍ਰਚਾਰ 'ਚ ਵੀ ਮੋਦੀ ਦੇ ਹੱਥਾਂ ਦੇ ਵਿੱਚ ਦੇਸ਼ ਸੁਰੱਖਿਅਤ ਹੈ। ਕੀ ਕਹਿਣਾ ਚਾਹੋਗੇ?
ਮੋਦੀ ਦੇ ਹੱਥਾਂ ਦੇ ਵਿੱਚ ਤੇ ਜੋ ਕੁਝ ਸੁਰੱਖਿਅਤ ਹੈ ਉਹ ਤੇ ਨਜ਼ਰ ਆ ਹੀ ਰਿਹਾ। ਇਹ ਜ਼ਰੂਰ ਹੈ ਕਿ ਕੈਪਟਨ ਸਾਹਿਬ ਤੇ ਪ੍ਰਨੀਤ ਕੌਰ ਜੀ ਦੇ ਜਿਹੜੇ ਕੇਸ ਬਣੇ ਸੀ, ਉਹ ਕਿਉਂਕਿ ਉਹਨਾਂ ਦੇ ਹੱਥ ਵਿੱਚ ਨੇ, ਇਹਨਾਂ ਨੂੰ ਸੁਰੱਖਿਆ ਇਸ ਗੱਲ ਦੀ ਪੱਕੀ ਮਿਲਦੀ। ਜਿਹੜਾ ਜਕਰੰਦਾ ਟਰਸਟ ਵਾਲਾ ਕੇਸ ਹੈ, ਜਿਹੜਾ ਈਡੀ ਇਹਨਾਂ ਦੇ ਅਗੇਂਸਟ ਕਾਰਵਾਈ ਕਰ ਰਹੀ ਸੀ, ਉਹ ਸਾਰਾ ਮੋਦੀ ਸਾਹਿਬ ਦੇ ਹੱਥ 'ਚ ਹੈ ਤੇ ਮੋਦੀ ਸਾਹਿਬ ਦੇ ਹੱਥ ਮਜ਼ਬੂਤ ਹੋਣਗੇ ਤੇ ਤਾਂ ਹੀ ਇਹਨਾਂ ਦੀ ਜਾਨ ਛੁੱਟੇਗੀ। ਗੱਲ ਇੰਨੀ। ਹੁਣ ਪਟਿਆਲੇ ਦੇ ਲੋਕਾਂ ਨੇ ਆਪਣੇ ਕੰਮ ਕਰਾਣੇ ਕਿ ਇਹਨਾਂ ਦੀ ਜਾਨ ਛਡਾਣੀ, ਇਹ ਫੈਸਲਾ ਹੁਣ ਲੋਕਾਂ ਨੇ, ਪੰਜਾਬ ਵਾਲਿਆਂ ਨੇ ਕਰਨਾ।
ਬਾਜਵਾ ਸਾਹਿਬ, ਅੰਮ੍ਰਿਤਾ।